ਅੰਮ੍ਰਿਤਸਰ ਵਿੱਚ ਰਾਤ ਹੋਏ ਧਮਾਕੇ, ਸਵੇਰੇ ਤਿੰਨ ਪਿੰਡਾਂ ਦੇ ਖੇਤਾਂ ਵਿੱਚੋਂ ਡਿੱਗੇ ਮਿਲੇ ਮਿਸਾਈਲਾਂ ਦੇ ਟੁਕੜੇ। ਭਾਰਤੀ ਡਿਫੈਂਸ ਸਿਸਟਮ ਨੇ ਹਵਾ ਵਿੱਚ ਇੰਟਰਸੇਪਟ ਕਰਕੇ ਕੀਤਾ ਨਸ਼ਟ, ਆਰਮੀ ਦੀ ਟੀਮ ਕਰ ਰਹੀ ਟੁਕੜੇ ਇਕੱਠੇ। ਭਾਰਤ ਦੇ ਪਾਕਿਸਤਾਨ ਤੇ ਆਪਰੇਸ਼ਨ ਸੰਦੂਰ ਏਅਰ ਸਟ੍ਰਾਈਕ ਦੇ ਬਾਅਦ ਅੰਮ੍ਰਿਤਸਰ ਵਿੱਚ ਬੁੱਧਵਾਰ ਦੀ ਰਾਤ ਧਮਾਕੇ ਹੋਏ ਹਨ। ਇਸ ਦੌਰਾਨ ਅੰਮ੍ਰਿਤਸਰ ਵਿੱਚ ਦੋ ਵਾਰ ਬਲੈਕ ਆਊਟ ਵੀ ਕੀਤਾ ਗਿਆ। ਸਵੇਰੇ ਇੱਥੋਂ ਦੇ ਚਾਰ ਪਿੰਡਾਂ ਦੇ ਖੇਤਾਂ ਵਿੱਚੋਂ ਮਿਸਾਈਲ ਅਤੇ ਉਹਨਾਂ ਦੇ ਟੁਕੜੇ ਮਿਲੇ। ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੇ ਇਸ ਦੀ ਪੁਸ਼ਟੀ ਕਰਦੇ ਕਿਹਾ ਕਿ ਇਸ ਦੇ ਬਾਰੇ ਆਰਮੀ ਨੂੰ ਜਾਣਕਾਰੀ ਦੇ ਦਿੱਤੀ ਗਈ। ਮੌਕੇ ਤੇ ਪਹੁੰਚੀ ਆਰਮੀ ਟੀਮ ਵੱਲੋਂ ਵੱਖ-ਵੱਖ ਪਿੰਡਾਂ ਵਿੱਚੋਂ ਮਿਸਾਈਲਾਂ ਦੇ ਟੁਕੜੇ ਇਕੱਠੇ ਕਰ ਚੁੱਕੀ ਹੈ। ਬੁੱਧਵਾਰ ਰਾਤ ਨੂੰ ਲਗਭਗ 1 ਵਜੇ 15 ਮਿੰਟ ਤੇ ਜੇਠੂਵਾਲ, ਦੁਦਾਲਾ, ਮੱਖਣਵਿੰਡੀ ਅਤੇ ਪੰਧੇਰ ਪਿੰਡਾਂ ਵਿੱਚ ਲਿਜਾ ਚੁੱਕੀ ਹੈ। ਮੱਖਣਵਿੰਡੀ ਪਹੁੰਚੀ ਆਰਮੀ ਦੀ ਟੀਮ ਨੂੰ ਜਿੰਦਾ ਰਾਕੇਟ ਮਿਲਿਆ, ਜਿਸ ਤੋਂ ਬਾਅਦ ਟੈਕਨੀਕਲ ਟੀਮ ਨੂੰ ਬੁਲਾ ਕੇ ਡੀਫਿਊਜ਼ ਕੀਤਾ ਜਾ ਰਿਹਾ ਹੈ। ਦੱਸਣਯੋਗ ਹੈ ਕਿ ਅੰਮ੍ਰਿਤਸਰ ਵਿੱਚ ਜਿਨ੍ਹਾਂ ਮਿਸਾਈਲਾਂ ਦੇ ਟੁਕੜੇ ਮਿਲੇ ਹਨ, ਉਹਨਾਂ ਮਿਸਾਈਲਾਂ ਨੂੰ ਭਾਰਤੀ ਡਿਫੈਂਸ ਸਿਸਟਮ ਦੁਆਰਾ ਹਵਾ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ। ਅਗਰ ਐਸਾ ਨਾ ਹੁੰਦਾ ਤਾਂ ਅੰਮ੍ਰਿਤਸਰ ਵਿੱਚ ਵੱਡਾ ਜਾਨੀ ਅਤੇ ਮਾਲੀ ਨੁਕਸਾਨ ਹੋ ਸਕਦਾ ਸੀ। ਦੱਸਦੇ ਚੱਲੀਏ ਕਿ ਬੁੱਧਵਾਰ ਰਾਤ ਨੂੰ ਇੱਕ ਤੋਂ ਬਾਅਦ ਇੱਕ ਚਾਰ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ। ਇਸ ਨਾਲ ਪੂਰੇ ਜ਼ਿਲ੍ਹੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਜ਼ਿਲ੍ਹਾ ਪ੍ਰਸ਼ਾਸਨ ਨੇ ਪੂਰੇ ਜ਼ਿਲ੍ਹੇ ਵਿੱਚ ਬਿਜਲੀ ਬੰਦ ਕਰਕੇ ਬਲੈਕਆਊਟ ਲਗਾ ਦਿੱਤਾ ਸੀ। ਬਰਾਮਦ ਕੀਤੇ ਗਏ ਰਾਕੇਟਾਂ ਬਾਰੇ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਰਾਕੇਟ ਪਾਕਿਸਤਾਨ ਤੋਂ ਦਾਗੇ ਗਏ ਹੋ ਸਕਦੇ ਹਨ, ਪਰ ਭਾਰਤੀ ਹਵਾਈ ਸੈਨਾ ਨੇ ਉਹਨਾਂ ਨੂੰ ਅਸਮਾਨ ਵਿੱਚ ਹੀ ਨਸ਼ਟ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੇ ਅਵਸ਼ੇਸ਼ ਵੱਖ-ਵੱਖ ਪਿੰਡਾਂ ਦੇ ਖੇਤਾਂ ਵਿੱਚ ਡਿੱਗ ਪਏ। ਪਿੰਡ ਦੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦੇਰ ਰਾਤ ਧਮਾਕਿਆਂ ਦੀ ਆਵਾਜ਼ ਸੁਣੀ ਅਤੇ ਆਪਣੇ ਪਿੰਡ ਦੇ ਖੇਤਾਂ ਵਿੱਚ ਅਸਮਾਨ ਤੋਂ ਰਾਕੇਟ ਡਿੱਗਦੇ ਦੇਖੇ। ਇਸ ਵੇਲੇ ਭਾਰਤੀ ਫੌਜ ਅਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਵਿੱਚ ਰੁੱਝੀ ਹੋਈ ਹੈ।